ਇਹ ਵੀ ਕਾਬਲ ਤਾਂ ਹੈ ਨਹੀਂ, ਬਦਮਾਸ਼ ਆ।
ਬਦਮਾਸ਼।
ਹੁਣ ਚਰਨ ਸਿੰਘ ਸੀ ਕਾਬਲ ਹੈ, ਕਾਬਲ ਨੇ ਚੁੱਪ ਰਹੇ।
ਚੁੱਪ।
ਇਹਨੂੰ ਕੀ ਲੋੜ ਹੈ? ਇਹ ਤਾਂ ਬਾਂਦਰ ਹੈ। ਬਾਂਦਰ ਨਹੀਂ ਹੁੰਦੇ, ਬਾਂਦਰ,
ਹੂੰ।
ਆਹ ਰਾਧਾ ਸਵਾਮੀ ਵਾਲੇ ਫਿਰ ਵੀ ਠੀਕ ਨਾ, ਉਹ ਨਹੀਂ ਪੰਗਾ ਲੈਂਦੇ।
ਇਹ ਤਾਂ ਬਾਂਦਰ ਹੈ, ਇਹ ਤਾਂ ਕਾਬਲੇ ਨਹੀਂ ਹੈ। ਤੇ ਬੋਲਦਾ ਨਹੀਂ ਦੇਖਿਆ ਨਾ ਇਹਨੂੰ ਬੋਲਣਾ ਆਵੇ, ਨਾ ਕੋਈ ਗੱਲ, ਨਾ ਲੈਣ ਨਾ ਦੇਣ, ਪੂਰੇ ਕੀਤਾ ਹੋਇਆ ਬਸ।
ਉਹ ਦੂਏ ਆਏ ਆ ਆ ਰਹੇ ਨੇ ਫੇਰ ਖਾਨੀ ਕਾਇ ਨੂੰ।
ਕੌਣ?
ਉਹ ਜਿਹੜੇ ਇੱਕ ਵਾਰੀ ਉੱਥੇ ਧਰਮਸ਼ਾਲਾ ਆਏ ਸੀ ਤੇ ਉਹ ਜਿਹੜੇ ਉੱਧਰ ਨੂਰ ਮਹਿਲ ਆ ਅੱਠਵੀਂ ਕੁਰਸੀ ਆ।
ਚੱਲ ਉਹਦਾ ਉਹਦਾ ਕੀ ਆ, ਉਹਦਾ ਸਭ ਸਾਲੇ ਹੈ ਜੀ। ਨੂਰ ਮਹਿਲੀਆ ਤਾਂ ਉਹਨਾਂ ਨੇ ਭਈਆਂ ਖਾਤਰ ਪੈਦਾ ਕੀਤਾ। ਭਈਏ ਨੇ ਜਿਹੜੇ, ਇਹਨਾਂ ਦੀ ਵੋਟ ਹੈ। ਭਈਆਂ ਨੂੰ ਜ਼ਿਆਦਾ ਮਗਰ ਲਾਉਂਦਾ ਉਹ, ਭਈਏ ਜ਼ਿਆਦਾ ਜਾਂਦੇ ਨੇ ਉਹਦੇ ਕੋਲ। ਇਹ ਸਭ ਇਹਦਾ ਸਿਆਸੀ ਗੱਲਾਂ ਨੇ, ਠੀਕ ਹੈ। ਜਿਹੜੇ ਲੋਕ ਧਰਮ ਨੂੰ ਸਿਆਸਤ ਦੀ ਪੌੜੀ ਬਣਾਉਂਦੇ ਨੇ, ਉਹਨਾਂ ਵਾਸਤੇ ਪੈਦਾ ਹੋਣੇ ਚਾਹੀਦੇ ਹੀ ਨੇ। ਉਹਨਾਂ ਨੂੰ ਪ੍ਰੋਬਲਮ ਹੈ, ਸਾਨੂੰ ਕਾਹਦੀ ਪ੍ਰੋਬਲਮ ਹੈ? ਅਸੀਂ ਉਹਦਾ ਨਾਲ ਧਰਮ ਡਿਸਕਸ ਕਰਾਂਗੇ। ਸਮਾਂ ਆ ਬਈ ਤੂੰ ਇਹਦਾ ਧਾਰਮਿਕ ਹੈ ਨਹੀਂ ਅਕਾਲੀ, ਤੂੰ ਤਾਂ ਧਾਰਮਿਕ ਹੈ, ਤੂੰ ਕਾ ਪ੍ਰਚਾਰ ਕਰ। ਉਹਨੂੰ ਕਹਾਂਗੇ ਤੂੰ ਧਾਰਮਿਕ ਆ, ਅਸੀਂ ਕਾਹਤੇ ਕਹੀਏ ਤੂੰ ਧਾਰਮਿਕ ਹੈ ਨਹੀਂ। ਇਹਨਾਂ ਦਾ ਧਰਮ ਛੱਡਤਾ, ਤੇਰਾ ਤਾਂ ਫੜਿਆ ਹੋਇਆ, ਤੂੰ ਤਾਂ ਧਾਰਮਿਕ ਹੈ ਨਾ, ਤੈਨੂੰ ਤਾਂ ਪ੍ਰਚਾਰ ਕਰਨਾ ਚਾਹੀਦਾ। ਆਹ ਗਲਤ ਹੈ, ਜਾਂ ਕਰਦਾ ਫਿਰ ਗਲਤ ਹੈ, ਫਿਰ ਤੂੰ ਸ਼ਰਾਰਤ ਹੈ ਤੇਰੀ, ਜਾਣ ਬੁੱਝ ਕੇ ਕਰਦਾ।
ਰਾੜਾ ਗੁਰਮੁਖ ਰਾੜ ਮਿਟਾਈ, ਨਿਮਖ ਮਾਹਿ Nanak ਸਮਝਾਈ।
ਹਾਂ, ਨਿਮਖ ਮਾਹਿ Nanak ਸਮਝਾਈ, ਇੱਕ ਸਕਿੰਟ ਦੇ ਵਿੱਚ ਗੱਲ ਸਮਝਾ ਦੱਸ ਕਿ ਗੁਰਮੁਖ ਰਾੜ ਮਿਟਾਈ, ਬਸ ਗੁਰਮੁਖ ਹੋ ਜਾਣਾ ਨਾਲ ਝਗੜਾ ਮਿਟ ਜਾਂਦਾ। ਝਗੜੇ ਨਾਲ ਇਹ ਰਾਮ ਗਰਭ ਵਿੱਚ ਪਿਆ,
ਹੂੰ।
ਝਗੜੇ ਨਾਲ ਬੀਜ ਵਿੱਚ ਪਿਆ ਹੈ, ਬੀਜ ਰੂਪ ਬਣਿਆ।
ਹੂੰ।
ਗਰਭ ਬੀਜ ਦਾ ਮਤਲਬ ਹੁੰਦਾ ਗਰਭ ਚਲਿਆ ਜਾਣਾ। ਬੀਜ ਵਿੱਚ ਜਿਹੜਾ ਜੀਵ ਉਹ ਗਰਭ ਦੇ ਵਿੱਚ ਹੀ ਹੈ ਉਹਨਾਂ ਚਿਰ ਜਿੰਨਾ ਚਿਰ ਬੀਜ ਵਿੱਚ ਹੈ।
ਹੂੰ।
ਪੌਦਾ ਬਣ ਕੇ ਗਰਭ ਤੋਂ ਬਾਹਰ ਆ ਗਿਆ।
ਹੂੰ।
ਪੌਦਾ ਬਣਨ ਵਾਸਤੇ ਬੀਜ ਨੂੰ ਜ਼ਮੀਨ ਨਹੀਂ ਚਾਹੀਦੀ ਹੁੰਦੀ, ਖੁਰਾਕ ਵਾਸਤੇ ਜ਼ਮੀਨ ਚਾਹੀਦੀ ਹੈ। ਦਾਣੇ ਬਾਹਰ ਵੀ ਜੰਮੇ ਹੁੰਦੇ ਨੇ ਸਾਰੇ
ਪੌਦਾ ਬਣਨ ਵਾਸਤੇ ਜ਼ਮੀਨ ਨਹੀਂ ਚਾਹੀਦੀ।
ਨਾ। ਪੌਦੇ ਨੂੰ ਜਿਉਂਦਾ ਰੱਖਣ ਵਾਸਤੇ, ਬੜਵਾਲ ਵਾਸਤੇ ਜ਼ਮੀਨ ਚਾਹੀਦੀ।
ਹੂੰ।
ਦਾਣੇ ਬਾਹਰ ਵੀ ਜੰਮੇ ਹੁੰਦੇ ਨੇ, ਪਾਣੀ ਚਾਹੀਦਾ, ਪਰ ਫੇਰ ਖੁਰਾਕ ਕਿੱਥੋਂ ਪਵੇ?
ਉਹ ਤਾਂ ਜਿੰਨੀ ਕੁ ਸੀ ਉਨੀ ਕਿੰਨਾ ਪੈਦਾ ਹੋ ਗਿਆ।
ਪੈਦਾ ਪੈਦਾ ਹੋਣ ਵਾਸਤੇ ਜ਼ਮੀਨ ਨਹੀਂ ਚਾਹੀਦੀ, ਉਨੀ ਖੁਰਾਕ ਉਹ 'ਚ ਪਈ ਹੈ। ਆਂਡੇ 'ਚ ਉਨੀ ਖੁਰਾਕ ਪਈ ਹੈ ਜਿੰਨਾ ਬੱਚਾ ਬਣਨਾ ਹੈ, ਫੰਗ ਫੂੰਗ ਸਾਰੇ ਬਣ ਜਾਣ, ਫੇਰ ਬੱਚੇ ਵਾਸਤੇ ਖੁਰਾਕ ਚਾਹੀਦੀ।
ਹੂੰ। ਹਾਂ, ਉਸ ਤੋਂ ਬਾਅਦ ਫਿਰ ਬਾਹਰ ਚਾਹੀਦੀ, ਫਿਰ ਜ਼ਮੀਨ ਚਾਹੀਦੀ ਹੈ।
ਇਹ ਬਾਹਰ ਖੁਰਾਕ
ਕੀ ਮਤਲਬ ਹੋਇਆ ਇਹਦਾ ਆਪਣੇ ਦੂਜੇ ਹੁਣ ਬੰਦੀ ਗੱਲ ਦੇ ਨਾਲ ਇਹਦਾ ਕੀ ਮਤਲਬ ਕਿ ਵੀ ਇਹ ਜੀਵ ਦੇ ਜੰਮਣ ਵਾਸਤੇ ਜਿਹੜੀ ਇਹ ਜ਼ਮੀਨ।
ਹੈਂ ਭਰਮ ਦੇ ਆਂਡੇ 'ਚ ਨਾ ਜਿਹੜਾ ਹੈ, ਉਹਦੇ ਵਾਸਤੇ ਜੋ ਕੁਛ ਇਹਨੂੰ ਚਾਹੀਦਾ ਅਸੀਂ ਆ ਦੇ ਦੇ ਰਹੇ ਹਾਂ ਹੁਣ ਭਰਮ ਦੇ ਆਂਡੇ 'ਚ।
ਹੂੰ।
ਇਹ ਤੁਸੀਂ ਇਹ ਸਮਝ ਲਓ, ਇਹਨੂੰ ਇੱਕ ਕਰ ਰਹੇ ਹਾਂ ਦੋ ਦਾ, ਬਸ ਕੁਝ ਨਹੀਂ ਕਰ ਅੱਜ ਉਹ ਦੇ ਰਹੇ ਹਾਂ, ਇੱਕ ਕਰ ਰਹੇ ਹਾਂ। ਇੱਕ ਦਾ ਮਤਲਬ ਹੈ ਕਿ ਝਗੜਾ ਦੋਵਾਂ 'ਚ ਹੈ, ਏਕਤਾ ਨਹੀਂ ਹੈ। ਹੁਣ ਅੱਜ ਤੁਸੀਂ ਦਾਲ ਨੂੰ ਝਗੜੇ ਦੀ ਸੈਂਸ ਵਿੱਚ ਲੈਣਾ, ਜੋ ਝਗੜਾ ਹੈ ਫਟੇ ਹੋਏ ਨੇ ਆਪਸ ਵਿੱਚ ਹੀ, ਕਹਿਣਾ ਵੀ ਦੋਵੇਂ ਭਾਈ ਫਟ ਗਏ, ਫਟ ਗਏ ਨਾ, ਮਨ ਮੁਟਾਵ ਹੈ, ਉਹ ਦਾਲ ਹੈ। ਏਕਤਾ ਹੋ ਗਈ, ਇੱਕ ਹੋ ਗਏ, ਜਾਂ ਯੁੱਗ ਮੇਂ ਇੱਕ ਇੱਕ, ਫਿਰ ਪ੍ਰੇਮ ਆ ਗਿਆ ਵਿੱਚ।
ਇੱਕ ਇੱਕ ਹੋਇਆ
ਜੇ ਦੋਹਾਂ 'ਚ ਪ੍ਰੇਮ ਆ ਗਿਆ ਚਿੱਤਰ ਮਨ ਦੇ ਵਿੱਚ, ਫਿਰ ਵਿੱਚੋਂ ਬੂਟਾ ਫੁੱਟਿਆ, ਸ਼ਬਦ Guru ਫੁੱਟਿਆ, ਵਿੱਚੋਂ ਪੈਦਾ ਹੋਇਆ। ਜਿਨ ਪ੍ਰੇਮ ਕੀਓ,
ਤਿੰਨ ਹੀ ਪ੍ਰਭ ਪਾਇਆ।
ਜਿਨ ਪ੍ਰੇਮ ਕੀਓ, ਕਿਵੇਂ ਪ੍ਰੇਮ ਕਿਹਦੇ ਨਾਲ ਕੀਤਾ, ਕਿਹਨੇ ਕੀਤਾ?
ਸਾਧ
ਚਿੱਤਰ ਮਨ ਨੇ ਪ੍ਰੇਮ ਕੀਤਾ ਆਪਸ ਵਿੱਚ ਹੀ, ਵਿੱਚੋਂ ਪੈਦਾ ਕੀ ਹੋਇਆ? ਪ੍ਰਭ।
ਰੱਬ
ਆ ਇਹਦਾ ਅਰਥ
ਇਹਦਾ ਅਰਥ ਹੈ।
ਪਾਇਓ ਹੈ ਪ੍ਰਭ। ਪ੍ਰਭ ਤਾਂ ਘਰੋਂ ਹੀ ਪਾਇਓ, ਹੋਰ ਪਾਇਓ ਕਿੱਥੋਂ? ਬਾਹਰੋਂ ਕਿੱਥੋਂ ਪਾਇਓ? ਬਾਹਰੋਂ ਕਿੱਥੋਂ ਪਾਇਓ? ਵੀ ਜੋ ਬੂਟਾ ਪੈਦਾ ਹੋਇਆ ਦੋਹਾਂ ਦੇ ਵਿਚਾਲੇ ਵੀ ਪੈਦਾ ਹੋਇਆ, ਇਹਨਾਂ ਦੇ ਵਿੱਚੋਂ ਹੀ ਪੈਦਾ ਹੋਇਆ, ਬਾਹਰੋਂ ਤਾਂ ਕਿਤੋਂ ਨਹੀਂ।
ਆ ਪ੍ਰੇਮ ਕਹਿ ਲਓ ਉਹਨੂੰ, ਸੰਗ ਕਹਿ ਲਓ, ਗੱਲ ਇੱਕੋ ਹੀ ਹੈ।
ਪ੍ਰੇਮ ਨੇੜਤਾ ਪੈਦਾ ਕਰਦਾ ਨਾ, ਨੇੜਤਾ ਪੈਦਾ ਕਰਦਾ, ਨੇੜਤਾ ਇੰਨਾ ਪੈਦਾ ਕਰਦਾ ਇੱਕ ਬਣਾ ਦਿੰਦਾ, ਉਹਦੇ ਵਿੱਚ ਜਾ ਕੇ ਦੋ ਇੱਕ ਹੋ ਗਏ, ਜਿਵੇਂ ਪਾਣੀ ਜਾਂ ਦੁੱਧ ਇੱਕ ਹੋ ਗਏ।
ਨੇੜਤਾ ਹੀ ਹੈ, ਹਾਂ, ਨੇੜਤਾ ਪੈਦਾ ਕਰ।
ਪਰ ਜੇ ਪਾਣੀ ਦੇ ਉੱਤੇ ਮਿੱਟੀ ਦਾ ਤੇਲ ਸੁੱਟਦੀ, ਉਹ ਨਹੀਂ ਇੱਕ ਹੁੰਦਾ, ਹਾਲਾਂਕਿ ਪਾਣੀ ਵਰਗਾ ਹੀ, ਪਾਣੀ ਵਰਗਾ ਹੀ ਹੈ ਨਾ, ਘੱਟ ਰਹਿੰਦਾ, ਉੱਤੇ ਹੀ ਰਹਿੰਦਾ, ਤੈਰਦਾ ਰਹਿੰਦਾ। ਦੇਖਣ ਨੂੰ ਦੂਰੋਂ ਆਪਾਂ ਨੂੰ ਮਿੱਟੀ ਦਾ ਤੇਲ ਪਾਣੀ ਵਰਗਾ ਲੱਗੂਗਾ, ਦੁੱਧ ਵਾਲੀ ਚੀਜ਼ ਲੱਗੂਗੀ। ਜਦ ਸਰੋਂ ਦੇ